meet hayer ਦੀ ਰਿਕਾਰਡ ਤੋੜ ਜਿੱਤ ਤੋਂ ਬਾਅਦ ਮਾਲਵੇ ਦੀ ਸਿਆਸਤ ਭਖਣ ਵਾਲੀ ਹੈ। ਖਾਸ ਕਰ ਬਰਨਾਲੇ ਦੀ ਗੱਲ ਕਰੀਏ ਤਾਂ ਜ਼ਿਮਨੀ ਚੋਣਾਂ ਨੇ ਕਈ ਉਮੀਦਵਾਰਾਂ ਦੇ ਸੁੱਤੇ ਹੋਏ ਸੁਪਨੇ ਜਗਾ ਦਿੱਤੇ ਨੇ। ਹੁਣ ਸੁਪਨੇ ਕਿਤੇ dalbir goldy ਨਾਲ ਕੀਤੇ ਹੋਏ ਵਾਅਦੇ ਉੱਤੇ ਭਾਰੇ ਤਾਂ ਨਹੀਂ ਪੈ ਜਾਂਦੇ, ਕਿਉਂਕਿ ਸੂਤਰ ਦੱਸਦੇ ਨੇ, ਅੰਦਰਲੀ ਖਬਰ ਹੈ ਕਿ dalbir goldy ਨਾਲ ਜੋ ਵਾਅਦਾ ਹੋਇਆ ਸੀ, ਹੋ ਸਕਦਾ ਹੈ ਆਮ ਆਦਮੀ ਪਾਰਟੀ ਉਹ ਵਾਅਦਾ ਪੂਰਾ ਨਾ ਕਰਨ। ਤਾਂ dalbir goldy ਦੇ ਸਾਹਮਣੇ ਕਿਹੜਾ ਸ਼ਖਸ ਹੈ ਜੋ ਉਸ ਦੇ ਕੱਦ ਨੂੰ ਛੋਟਾ ਕਰ ਦੇਗਾ? dalbir goldy ਦੇ ਰਾਹ ਦੇ ਵਿੱਚ ਅੜਿੱਕਾ ਕੌਣ ਬਣ ਗਿਆ? ਇਸ ਸਾਰੇ ਕਾਸੇ ਬਾਰੇ ਗੱਲ ਕਰਾਂਗੇ। ਸਾਡੇ ਨਾਲ ਨੇ ਬਾਈ ਹਰਵਿੰਦਰ। ਸਤਿ ਸ਼੍ਰੀ ਅਕਾਲ ਵੀਰੇ, ਕੀ ਹਾਲ ਹੈ?
ਸਤਿ ਸ਼੍ਰੀ ਅਕਾਲ, ਬਹੁਤ ਵਧੀਆ ਕਰਨ, ਤੁਸੀਂ ਸੁਣਾਓ।
ਬਾਈ, ਜ਼ਿਮਨੀ ਚੋਣਾਂ ਇੱਕ ਅਨਾਰ ਸੌ ਬਿਮਾਰ ਵਾਲੀ ਕਹਾਣੀ ਬਣੀ ਹੋਈ ਹੈ, ਕਿਵੇਂ ਦੇਖਦੇ ਹੋ?
ਦੇਖੋ ਕਰਨ ਜੀ, ਗੱਲ ਇਹ ਆ ਵੀ ਅਜੇ ਲੋਕ ਸਭਾ ਚੋਣਾਂ ਦੇ ਰਿਜ਼ਲਟਾਂ ਦੀ ਧੂੜ ਦਬੀ ਨਹੀਂ, ਪਰ ਨਾਲ ਦੀ ਨਾਲ ਪੰਜਾਬ ਦੇ ਸਿਆਸੀ ਹਲਕਿਆਂ ਦੇ ਵਿੱਚ ਬਰਨਾਲੇ ਦੀ ਜਿਮਨੀ ਚੋਣ ਦਾ ਚਰਚਾ ਸਟਾਰਟ। ਜਿਹੜੀ ਉਹ ਚਰਚਾ ਸਟਾਰਟ ਹੋਈ, ਉਹ ਕਾਰਨ ਇਹ ਹੈ ਕਿ meet hayer ਹੋਰਾਂ ਨੇ ਬਹੁਤ ਵੱਡੀ ਜਿੱਤ ਪ੍ਰਾਪਤ ਕੀਤੀ। ਭਾਵੇਂ ਕਿ ਜਿਹੜਾ ਉੱਥੇ ਮੁਕਾਬਲਾ ਸੀ ਉਹ ਤਿਰਕੋਣ ਸੀ, ਪਰ ਉਹਨਾਂ ਨੇ ਇੱਕ ਪਾਸੜ ਬਣਾਤੇ, ਕਮਾਲ ਦੀ ਜਿੱਤ ਕੀਤੀ ਹੈ sangrur ਵਾਲਿਆਂ ਨੇ। ਮਤਲਬ ਕਿ ਉਹ ਜਿਹੜਾ ਕਹਿੰਦੇ ਆ ਵੀ sangrur ਵਾਲੇ ਧੌਣ ਚੋਂ ਕੀਲਾ ਕੱਢਦੇ ਆ, ਉਹ ਇਹ ਪਤਾ ਨਹੀਂ ਵੀ ਕੀਲਾ ਕਿਹਦਾ ਕੱਢਿਆ ਧੌਣ ਚੋਂ, ਉਹਨਾਂ ਨੇ ਧੌਣ ਚੋਂ ਕੀਲਾ ਤੇ ਇਸ ਵਾਰੀ ਕੱਢਤੇ। ਉਸ ਤੋਂ ਬਾਅਦ ਤੁਸੀਂ ਗੱਲ ਕਰ ਰਹੇ ਹੋ ਬਰਨਾਲੇ ਦੀ ਜਿਮਨੀ ਚੋਣ ਵਿਧਾਨ ਸਭਾ। ਦੇਖੋ, ਜਦੋਂ ਗੋਲਡੀ ਜੀ ਨੂੰ ਲੈ ਕੇ ਆਂਦਾ ਨਾ, ਦਲਵੀਰ ਸਿੰਘ ਗੋਲਡੀ ਹੋਰਾਂ ਨੂੰ, ਤਾਂ ਉਹਨਾਂ ਨਾਲ ਇੱਕ ਵਾਅਦਾ ਹੋਇਆ ਸੀ ਅੰਦਰੂਨੀ ਤੌਰ ਕਿ ਤੁਸੀਂ ਆਓ, ਮੀਤ ਹੋਰਾਂ ਨੂੰ ਜਿਤਾਓ ਤੇ ਤੁਹਾਨੂੰ ਮੀਤ ਦੀ ਜਗ੍ਹਾ ਤੇ ਬਰਨਾਲੇ ਤੋਂ ਚੋਣ ਲੜਾ ਕੇ ਪੰਜਾਬ ਦੇ ਵਿੱਚ ਮੰਤਰੀ ਮੰਡਲ 'ਚ ਸ਼ਾਮਲ ਕਰਾਂਗੇ। ਗੋਲਡੀ ਇੱਕ ਅੱਛਾ ਇਨਸਾਨ ਹੈ, ਕੰਪੀਟੀਟਿਵ ਹੈ, ਤੇ ਉਸ ਤੋਂ ਬਾਅਦ ਇੱਕ ਇੱਦਾਂ ਦਾ ਬੰਦਾ ਹੈ ਜਿਹੜਾ ਨੌਜਵਾਨਾਂ 'ਚ ਹਰਮਨ ਪਿਆਰਾ। ਸਰਦਾਰ ਭਗਵੰਤ ਸਿੰਘ ਮਾਨ ਹੋਰਾਂ ਦੇ ਖਿਲਾਫ ਧੂਰੀ ਤੋਂ ਚੋਣ ਲੜਨਾ, ਇੱਕ ਅੱਛਾ ਪਰਫਾਰਮ ਕਰਨਾ, ਉਹਦੀ ਕਾਬਲੀਅਤ ਨੂੰ ਦਰਸਾਉਂਦਾ ਸੀ। ਪਰ ਹੁਣ ਪ੍ਰੋਬਲਮ ਆ ਗਈ ਵੱਡੀ। ਹੁਣ ਭਗਵੰਤ ਮਾਨ ਸਾਹਿਬ ਦੇ ਯਾਰ, ਜਿਗਰੀ ਯਾਰ, ਬਚਪਨ ਦੇ ਦੋਸਤ ਕਰਮਜੀਤ ਸਿੰਘ ਅਨਮੋਲ ਹੋਰੀ ਚੋਣ ਹਾਰ, ਔਰ ਕਰਮਜੀਤ ਅਨਮੋਲ ਹੋਰੀ ਵੀ ਵਿਚਾਰੇ ਇੱਦਾਂ ਆਏ ਸੀ ਵੀ ਪੱਕੀ ਆਪਣੀ ਸੀਟ ਹੈਗੀ ਹੈ, ਹੁਣ ਹੱਥ ਚੋਂ ਨਿਕਲ ਗਈ ਹੈ। ਜੋ ਸਿਆਸੀ ਹਲਕਿਆਂ ਦੇ ਵਿੱਚ ਚਰਚਾ ਛਿੜੀ ਹੈ ਨਾ, ਉਹ ਇਹ ਹੈ ਵੀ ਹੁਣ ਉਮੀਦਵਾਰ ਕਰਮਜੀਤ ਅਨਮੋਲ ਹੋਣਗੇ, ਪੰਜਾਬ ਦੀ ਵਿਧਾਨ ਸਭਾ ਦੇ ਵਿੱਚ ਐਂਟਰੀ ਉਹ ਕਰਨਗੇ।
ਬਿਲਕੁਲ ਬਾਈ, ਕਿਉਂਕਿ ਕਰਮਜੀਤ ਅਨਮੋਲ ਨੂੰ ਫਰੀਦਕੋਟ ਵੀ ਮਾਨ ਸਾਹਿਬ ਨੇ ਤਾਂ ਭੇਜਿਆ ਵੀ ਉਹ ਸੇਫ ਸੀਟ ਮੰਨੀ ਜਾ ਰਹੀ ਸੀਗੀ। ਉਦੋਂ ਤੱਕ ਇਹ ਨਹੀਂ ਸੀ ਪਤਾ ਕਿ ਇੰਨੀ ਲਹਿਰ ਬਣ ਜੂਗੀ sarabjit singh khalsa ਦੀ। ਇੰਨੀ ਕਰਾਰੀ ਹਾਰ ਹੋਈ, ਕਰਮਜੀਤ ਅਨਮੋਲ ਲੋਕਾਂ ਦੇ ਵਿੱਚ ਆਉਂਦੇ ਨੇ, ਲੋਕਾਂ ਦਾ ਧੰਨਵਾਦ ਕਰਦੇ ਨੇ ਤੇ ਉਹਨਾਂ ਦੀ ਬਾਡੀ ਲੈਂਗੁਏਜ ਤੋਂ ਪਤਾ ਲੱਗ ਰਿਹਾ ਸੀਗਾ ਕਿ ਉਹ ਇੰਨੇ ਪੋਜ਼ਿਟਿਵ ਆ, ਸ਼ਾਇਦ ਉਹ ਅਗਲੀ ਚੋਣ ਲੜਨ ਦਾ ਲੋਕਾਂ ਦੇ ਵਿੱਚ ਆਪਣਾ ਰੁਤਬਾ ਜਾਂ ਫਿਰ ਸੰਕੇਤ ਭੇਜ ਰਹੇ ਹੋਣ, ਕਿਉਂਕਿ ਇੰਨੀ ਵੱਡੀ ਹਾਰ ਤੋਂ ਬਾਅਦ ਲੋਕਾਂ 'ਚ ਜਾਣਾ ਬੜਾ ਮੁਸ਼ਕਲ ਹੁੰਦਾ ਹੈਗਾ। ਬਾਡੀ ਲੈਂਗੁਏਜ ਆਪਾਂ ਦੇਖੀ। ਭਗਵੰਤ ਮਾਨ ਨੇ ਤਿਆਰੀ ਖਿੱਚ ਲਈ ਕਰਮਜੀਤ ਅਨਮੋਲ ਨੂੰ ਬਰਨਾਲੇ ਘੱਲਣ।
ਮੇਰਾ ਖਿਆਲ ਹੈ ਖਿੱਚੂ। ਉਸ ਦਾ ਕਾਰਨ ਇਹ ਹੈ ਕਿਹੜੇ ਕਲਾਕਾਰ ਲੋਕ ਹੁੰਦੇ ਨੇ ਨਾ, ਇਹ ਜਿੱਥੇ ਸੰਵੇਦਨਸ਼ੀਲ ਹੁੰਦੇ ਨੇ, ਇਹ ਬਹੁਤ ਜ਼ਿਆਦਾ ਡਿੱਗ ਡਿੱਗ ਕੇ ਸਵਾਰ ਹੋਣੇ ਵਾਲੇ ਲੋਕ ਹੁੰਦੇ, ਜਿਵੇਂ ਕਿ ਅਸੀਂ ਡਿੱਗ ਡਿੱਗ ਹੋਏ ਸਵਾਰ, ਇਹ ਉਹ ਲੋਕ ਨੇ। ਸੋ ਜਿੱਤ ਹਾਰ ਦਾ ਇਹ ਤਾਂ ਨਹੀਂ ਮੈਂ ਕਹਿੰਦਾ ਵੀ ਮਨ ਦੇ ਉੱਤੇ ਅਸਰ ਨਹੀਂ ਹੁੰਦਾ, ਪਰ ਇਹ ਲੋਕ ਚਿਹਰਿਆਂ ਪਰ ਤੇ ਹੁੰਦਾ। ਹੁਣ ਆਪਾਂ ਕਰਮਜੀਤ ਹੋਰਾਂ ਦਾ ਸਟੇਟਮੈਂਟ ਦੇਖੀ ਕਿ ਨਿਰਸਲੀਕੇ ਦੇ ਨਾਲ, ਅਦਬ ਦੇ ਨਾਲ ਉਹਨਾਂ ਨੇ ਲੋਕਾਂ ਦਾ ਫਤਵੇ ਨੂੰ ਮਨਜ਼ੂਰ ਕੀਤਾ, ਜੇਤੂ ਨੂੰ ਵਧਾਈ ਦਿੱਤੀ। ਬਹੁਤੇ ਲੋਕਾਂ ਦੇ ਭਾਗਾਂ 'ਚ ਨਹੀਂ ਹੁੰਦਾ। ਸੋ ਕਰਮਜੀਤ ਹੋਰੀ ਮੇਰਾ ਖਿਆਲ ਹੈ ਬਹੁਤ ਜਲਦੀ ਸੰਸਦ ਦੀਆਂ ਪੌੜੀਆਂ ਤਾਂ ਨਹੀਂ ਚੜ੍ਹ ਸਕੇ, ਵਿਧਾਨ ਸਭਾ ਦੀਆਂ ਪੌੜੀਆਂ ਜ਼ਰੂਰ ਚੜ੍ਹਨ।
ਪਰ ਬਾਈ ਗੱਲ ਇਹ ਆ ਵੀ sangrur ਦੀ ਸਿਆਸਤ ਭਖ ਜੂਗੀ, ਧੜੇਬੰਦੀ ਵੀ ਦੇਖਣ ਨੂੰ ਮਿਲ ਸਕਦੀ ਹੈ ਜੇ ਕਿਵੇਂ ਐ ਹੁੰਦਾ ਹੈਗਾ। ਤਾਂ ਗੋਲਡੀ ਵੀ ਚੁੱਪ ਬੈਠਣ ਵਾਲੇ ਨਹੀਂ, ਉਹਨਾਂ ਨੇ congress ਵੀ ਤਾਂ ਇਸੇ ਗੱਲੋਂ ਛੱਡੀ ਸੀ ਨਾ ਕਿ ਉਹਨਾਂ ਨਾਲ ਉਹ ਕਹਿੰਦੇ ਵੀ ਇਨਜਸਟਿਸ ਹੋਇਆ ਜਾਂ ਧੱਕਾ।
ਦੇਖੋ, ਗੋਲਡੀ ਹੋਰਾਂ ਨੇ ਛੱਡੀ ਤਾਂ congress ਤਾਂ ਹੀ ਸੀ, ਪਰ ਬਰਨਾਲਾ ਉਹਨਾਂ ਦੀ ਹੋਮ ਟਰਫ ਨਹੀਂ ਸੀ, ਉਹਨਾਂ ਦੀ ਹੈਗੀ ਆ ਜਿਹੜੀ ਪਿੱਤਰੀ ਹੈ ਨਾ, ਉਹ ਹੈਗਾ ਧੂਰੀ। ਇੱਥੇ ਇੱਕ ਹੋਰ ਨਵਾਂ ਚੱਕਰ ਪੈ ਸਕਦਾ, ਉਹ ਚੱਕਰ ਪੈਣਾ ਭਾਜਪਾ ਨੂੰ। ਮੇਰਾ ਖਿਆਲ ਆ ਹੁਣ ਕੇਵਲ ਸਿੰਘ ਢਿੱਲੋਂ ਹੋਰਾਂ ਦੀ ਵਾਪਸੀ ਹੋ ਸਕਦੀ। ਅਗਰ congress ਨੇ ਕੋਸ਼ਿਸ਼ ਕੀਤੀ ਕੇਵਲ ਸਿੰਘ ਢਿੱਲੋਂ ਹੋਰਾਂ ਦੀ ਟਿਕਟ ਬਰਨਾਲੇ ਤੋਂ ਕੱਟ ਕੇ ਇਹਨਾਂ ਨੇ ਪਵਨ ਕੁਮਾਰ ਬਾਂਸਲ ਸਾਹਿਬ ਹੋਰਾਂ ਦੇ ਬੇਟੇ ਨੂੰ ਟਿਕਟ ਦਿੱਤੀ ਸੀ ਤੇ ਉਹ ਨਿਰਾਸ਼ ਹੋ ਕੇ ਭਾਜਪਾ 'ਚ ਚਲੇ ਗਏ ਸੀ, ਤੇ ਭਾਜਪਾ 'ਚ ਜਾ ਕੇ ਉਹਨਾਂ ਨੇ ਪ੍ਰੂਵ ਕੀਤਾ ਕਿ ਬਰਨਾਲੇ ਦੇ ਵਿੱਚ ਕੋਈ ਲੋਕਾਂ ਦਾ ਨੇਤਾ ਹੈਗਾ ਤਾਂ ਉਹ ਮੈਂ। ਤਾਂ ਮੇਰਾ ਖਿਆਲ ਆ ਵੀ ਹੁਣ ਕੇਵਲ ਢਿੱਲੋਂ ਸ਼ਾਇਦ congress ਦੇ ਵਿੱਚ ਵਾਪਸੀ ਕਰਨਗੇ ਤੇ ਜਿਮਨੀ ਚੋਣ ਕੇਵਲ ਸਿੰਘ ਢਿੱਲੋਂ ਲੜਨਗੇ।
ਬਿਲਕੁਲ ਬਿਲਕੁਲ ਬਾਈ, ਗੋਲਡੀ ਦੀ ਕਿਉਂਕਿ ਆਪਾਂ ਗੱਲ ਕਰ ਰਹੇ ਹਾਂ ਤਾਂ ਜੋ ਪਰਫਾਰਮੈਂਸ ਸੀਗੀ ਸੁਖਪਾਲ ਸਿੰਘ ਖਹਿਰਾ ਦੀ, congress ਇੰਟਰਨਲ ਡਿਸਕਸ ਕਰ ਰਹੀ ਆ ਕਿ ਖਹਿਰੇ ਨਾਲੋਂ ਅੱਛੀ ਪਰਫਾਰਮੈਂਸ ਗੋਲਡੀ ਦੇ ਸਕਦੇ ਸੀਗੇ। ਉਹ ਜਿਹੜੀ ਗੱਲੋਂ ਕੱਲ ਭਰੇ ਸੀ ਉਹਨਾਂ ਦਾ ਰੀਜ਼ਨ ਕੀ?
ਬਿਲਕੁਲ, ਦੇਖੋ ਗੋਲਡੀ ਲੋਕਲ ਸੀ, ਲੋਕਲ ਬੰਦੇ ਦੇ ਕੁਦਰਤੀ ਉਹ ਸੌ ਰਿਸ਼ਤੇਦਾਰੀਆਂ ਹੋਈ, ਯਾਰ ਦੋਸਤ ਮਿੱਤਰ ਸਰਕਲ ਉਸ ਏਰੀਏ 'ਚ ਹੈਗਾ ਸੀ। ਇਹ ਚੋਣ ਦੇ ਵਿੱਚ ਗੋਲਡੀ ਵੀ ਅੱਛੀ ਪਰਫਾਰਮੈਂਸ ਦੇ ਸਕਦੇ ਤੇ ਭਾਵੇਂ ਕਿ ਹੁਣ ਉਹਨਾਂ ਦੀ ਮੀਤ ਹੈ, ਉਹਨਾਂ ਦੀ ਜਿੱਤ ਦੇਖ ਕੇ ਇਹ ਲੱਗਦਾ ਵੀ ਜਿੱਤਣਾ ਤਾਂ ਫੇਰ ਵੀ ਮੀਤ ਨਹੀਂ ਸੀ, ਜਿੱਡੀ ਵੱਡੀ ਜਿੱਤ ਹੋਈ ਹੈ ਨਾ ਉਹ ਤਾਂ ਇਹ ਕਲੀਅਰ ਕਰਦੀ ਹੈ, ਪਰ ਨਾਲ ਦੀ ਨਾਲ ਇਹ ਗੱਲ ਹੈ ਵੀ ਬਈ ਗੋਲਡੀ ਹੋਰੀ ਵਧੀਆ ਪਰਫਾਰਮ ਕਰ ਸਕਦੇ ਸੀ।
ਬਿਲਕੁਲ ਬਾਈ, ਕੀ ਵੇਖਦੇ ਹੋ ਭਵਿੱਖ ਜ਼ਿਮਨੀ ਚੋਣਾਂ ਦਾ? ਬਰਨਾਲਾ ਨੂੰ ਆਪਾਂ ਡਿਸਕਸ ਕੀਤਾ ਕਿਉਂਕਿ ਗੁਰਦਾਸਪੁਰ ਹੋਣੀ ਹੈ, ਹੁਸ਼ਿਆਰਪੁਰ ਤੇ ਨਾਲ ਦੀ ਨਾਲ ਗਿੱਦੜਬਾਹਾ, ਪਰ ਚਰਚਾਵਾਂ ਬਰਨਾਲੇ ਨੇ ਛੇੜ ਤੇ ਕਿਉਂਕਿ ਥਾਂ ਹੀ ਇਹੋ ਜਿਹੀ ਹੈ, ਰਾਜਧਾਨੀ ਹੈਗੀ। ਆਉਣ ਵਾਲੇ ਦਿਨਾਂ 'ਚ ਲੱਗਦਾ ਹੈ ਕਿ ਭਮੱਕੜ ਵੇਖਣ ਨੂੰ ਮਿਲਣ।
ਬਿਲਕੁਲ, ਬਰਨਾਲੇ ਦੇ ਵਿੱਚ ਇੱਕ ਇੰਟਰਸਟਿੰਗ ਮੁਕਾਬਲਾ ਹੋਏਗਾ, ਕਿਉਂਕਿ ਭਗਵੰਤ ਮਾਨ ਸਾਹਿਬ ਹੋਰਾਂ ਨੇ ਇੱਕ ਪ੍ਰੂਫ ਕਰਤਿਆ ਕਿ ਉਹ sangrur ਬਰਨਾਲਾ ਦੇ ਤਾਂ ਕਿੰਗ ਹੈਗੀ ਨੀ, ਉੱਥੇ ਉਹਨਾਂ ਨੂੰ ਕੋਈ ਚੈਲੰਜ ਨਹੀਂ ਹੈਗਾ। ਬਾਕੀ ਪੰਜਾਬ ਦੇ ਵਿੱਚ ਕੁਝ ਸੀਟਾਂ ਘੱਟ ਆਈਆਂ ਨੇ, ਇਹਦੇ 'ਚ ਕੋਈ ਪ੍ਰੋਬਲਮ ਨਹੀਂ, ਆਈਆਂ ਨੇ, ਐਕਸੈਪਟੇਬਲ ਹੈ, ਪਰ ਉਹਨਾਂ ਨੇ ਕਲੀਅਰ ਕਰਤਾ ਵੀ ਇਹ ਸਾਡੀ ਰਾਜਧਾਨੀ ਹੈਗੀ ਆ, ਸਾਡਾ ਗੜ੍ਹ ਆ ਤੇ ਸੁਰੱਖਿਅਤ ਹੈ, ਇਹ ਕਿਲ੍ਹਾ ਸਾਡਾ ਹੈ।
ਸਾਡਾ। ਬਿਲਕੁਲ, ਏਡੀ ਵੱਡੀ ਲੀਡ ਨੂੰ ਦੇਖ ਕੇ ਹੀ ਤਾਂ, ਕਿਉਂਕਿ ਭਗਵੰਤ ਮਾਨ ਨੇ ਜੋ ਵਾਅਦਾ ਕੀਤਾ ਸੀ ਕਰਮਜੀਤ ਅਨਮੋਲ ਨੂੰ ਕਿ ਤੈਨੂੰ ਸੰਸਦ ਘੱਲਾਂਗੀ, ਇੰਨੀ ਵੱਡੀ ਲੀਡ ਤੋਂ ਬਾਅਦ ਹੁਣ ਬਰਨਾਲੇ ਨੂੰ ਕਾਫੀ ਸੇਫ ਮੰਨਿਆ ਜਾ ਰਿਹਾ ਹੈ। ਭਗਵੰਤ ਆਪਣਾ ਵਾਅਦਾ ਜਿਹੜਾ ਹੈਗਾ ਕਰਮਜੀਤ ਅਨਮੋਲ ਨਾਲ ਐਮਐਲਏ ਦੇ ਰੂਪ ਦੇ ਵਿੱਚ ਵਧਾਉਣ ਨੂੰ ਕਹਿੰਦੇ ਕਾਹਲੇ।
ਬਿਲਕੁਲ ਜੀ, ਬਾ ਕਾਹਲੇ ਨੇ ਤੇ ਹੰਡਰਡ ਪਰਸੈਂਟ ਚਾਂਸਸ ਹੈ ਵੀ ਬਹੁਤ ਜਲਦੀ ਇਹ ਵਾਅਦਾ ਉਹ ਵਫਾ ਕਰ।
ਬਹੁਤ ਬਹੁਤ ਧੰਨਵਾਦ। ਸੋ ਬਾਈ ਹਰਵਿੰਦਰ ਨਾਲ ਗੱਲ ਕਰ ਰਹੇ ਸੀਗੇ ਕਿ ਚਰਚਾਵਾਂ ਛਿੜ ਗਈਆਂ ਸਿਆਸੀ ਸਫਾਂ 'ਚ ਕਿ ਕਰਮਜੀਤ ਅਨਮੋਲ ਬੇਸ਼ੱਕ ਫਰੀਦਕੋਟ ਤੋਂ ਕਰਾਰੀ ਉਹਨਾਂ ਦੀ ਹਾਰ ਹੋਈ ਹੈ, ਪਰ ਭਗਵੰਤ ਮਾਨ ਦੇ ਜਿਗਰੀ ਯਾਰ ਹੋਣ ਦੇ ਨਾਤੇ ਉਹਨਾਂ ਨੂੰ ਬਰਨਾਲੇ ਦੀ ਜ਼ਿਮਨੀ ਚੋਣ ਤੋਂ ਚੋਣ ਮੈਦਾਨ ਦੇ ਵਿੱਚ ਉਤਾਰਿਆ ਜਾ ਸਕਦਾ ਹੈ। ਆਮ ਆਦਮੀ ਪਾਰਟੀ ਦੇ ਉਮੀਦਵਾਰ ਹੋ ਸਕਦੇ ਨੇ, ਕਿਉਂਕਿ ਇੱਕ ਚੋਣ ਜਦੋਂ ਖਤਮ ਹੁੰਦੀ ਹੈ ਅਗਲੀ ਦੀ ਤਿਆਰੀ ਨਾਲ ਦੀ ਨਾਲ ਸ਼ੁਰੂ ਹੋ ਜਾਂਦੀ ਹੈ, ਡਿਸਕਸ਼ਨ ਸ਼ੁਰੂ ਹੋ ਜਾਂਦੀ। ਤਾਂ ਪੰਜਾਬ ਦੇ ਵਿੱਚ ਚਾਰ ਸੀਟਾਂ ਤੇ ਜ਼ਿਮਨੀ ਚੋਣਾਂ ਹੋਣੀਆਂ, ਉਹਨਾਂ ਜ਼ਿਮਨੀ ਚੋਣਾਂ ਵਾਸਤੇ ਉਮੀਦਵਾਰਾਂ ਦੇ ਲਈ ਪਾਰਟੀਆਂ ਵੇਖ ਰਹੀਆਂ ਤਿਤਲੀਆਂ ਕਿੱਥੋਂ ਕਿੱਧਰ ਜਾਂਦੀਆਂ, ਪਰ ਆਮ ਆਦਮੀ ਪਾਰਟੀ ਮਨ ਬਣਾ ਰਹੀ ਹੈ ਕਿ ਕਰਮਜੀਤ ਅਨਮੋਲ ਨੂੰ ਬਰਨਾਲੇ ਤੋਂ ਚੋਣ ਮੈਦਾਨ 'ਚ ਉਤਾਰਿਆ ਜਾਵੇ। ਆਪਣੇ ਸਹਿਯੋਗੀ ਰਾਹੁਲ ਸ਼ਰਮਾ ਦੇ ਨਾਲ ਕਰਨ ਸ਼ਰਮਾ, ਮਿੱਟੀ ਦੇ।